ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਪ੍ਰਧਾਨ ਮੰਤਰੀ narendra modi ਨੇ ਤੀਜੀ ਵਾਰ varanasi ਤੋਂ ਨਾਮਜ਼ਦਗੀ ਪੱਤਰ ਕੀਤਾ ਦਾਖਲ। ਚਾਰ ਪ੍ਰਸਤਾਵਕ ਅਤੇ ਮੁੱਖ ਮੰਤਰੀ ਯੋਗੀ ਉਹਨਾਂ ਦੇ ਨਾਲ ਰਹੇ ਮੌਜੂਦ। ਇਸ ਦੌਰਾਨ ਪ੍ਰਧਾਨ ਮੰਤਰੀ ਨਾਮਜ਼ਦਗੀ ਕਕਸ਼ ਦੇ ਵਿੱਚ 50 ਮਿੰਟ ਤੱਕ ਰੁਕੇ। ਉੱਥੇ ਪ੍ਰਸਤਾਵਕਾਂ ਦੇ ਨਾਲ ਉਹ ਕਕਸ਼ਾ ਦੇ ਵਿੱਚ ਖੜੇ ਰਹੇ। ਜਦ ਡੀਐਮ ਨੇ ਉਹਨਾਂ ਨੂੰ ਕੁਰਸੀ ਤੇ ਬੈਠਣ ਲਈ ਕਿਹਾ ਤਦ ਉਹ ਬੈਠ ਗਏ। ਪੀਐਮ ਨੇ ਸ਼ੁਭ ਮਹੂਰਤ ਪੁਸ਼ਿਆ ਨਕਸ਼ਤਰ ਦੇ ਵਿੱਚ 4 ਸੈੱਟ ਵਿੱਚ ਨਾਮਜ਼ਦਗੀ ਦਾਖਲ ਕੀਤਾ ਹੈ। ਦਿੱਲੀ ਵਿੱਚ ਚਾਰ ਹਸਪਤਾਲਾਂ ਨੂੰ ਈਮੇਲ ਦੇ ਜ਼ਰੀਏ ਬੰਬ ਤੋਂ ਉਡਾਉਣ ਦੀ ਮਿਲੀ ਧਮਕੀ। ਇਹਨਾਂ ਵਿੱਚ ਦੀਪਚੰਦ ਬੰਧੂ, ਦਾਦਾ ਦੇਵ ਹੈਡਗੋਵਾਰ ਅਤੇ ਜੀਟੀਬੀ ਹਸਪਤਾਲ ਸ਼ਾਮਿਲ। Bomb disposal squad, bomb detection team, fire brigade department ਅਤੇ ਸਥਾਨਕ ਪੁਲਿਸ ਚਾਰੋਂ ਹਸਪਤਾਲਾਂ ਵਿੱਚ ਚਲਾ ਰਹੀ ਆਪਰੇਸ਼ਨ। ਹਾਲਾਂਕਿ ਅਜੇ ਤੱਕ ਕੁਝ ਸੰਦਿਗਧ ਨਹੀਂ ਮਿਲਿਆ। ਮੁੰਬਈ ਦੇ ਵਿੱਚ ਤੇਜ਼ ਹਨੇਰੀ ਦੇ ਨਾਲ ਘਾਟਕੋਪਰ ਇਲਾਕੇ ਦੇ ਵਿੱਚ 100 ਫੁੱਟ ਉੱਚਾ ਅਤੇ 250 ਟਨ ਵਜ਼ਨੀ ਲੋਹੇ ਦਾ ਹੋਰਡਿੰਗ ਇੱਕ ਪੈਟਰੋਲ ਪੰਪ ਤੇ ਜਾ ਡਿੱਗਿਆ। ਇਸ ਦੌਰਾਨ ਕੁਝ ਕਾਰ, ਟੂ ਵੀਲਰ ਅਤੇ ਪੈਦਲ ਯਾਤਰੀ ਇਸ ਦੀ ਚਪੇਟ ਵਿੱਚ ਆ ਗਏ। ਹਾਦਸੇ ਦੇ ਵਿੱਚ 14 ਲੋਕਾਂ ਨੇ ਤੋੜਿਆ ਦਮ, ਜਦਕਿ 74 ਲੋਕ ਬੁਰੀ ਤਰ੍ਹਾਂ ਜ਼ਖਮੀ। ਹਾਦਸੇ ਦੇ ਫੌਰਨ ਬਾਅਦ ਮੁੰਬਈ ਪੁਲਿਸ, ਫਾਇਰ ਬ੍ਰਿਗੇਡ, ਐਸਡੀਆਰਐਫ ਦੀਆਂ ਟੀਮਾਂ ਚਲਾ ਰਹੀਆਂ ਰੈਸਕਿਊ ਆਪਰੇਸ਼ਨ। supreme court ਨੇ ਭੀਮਾ ਕੋਰੇਗਾਂਵ ਕੇਸ ਵਿੱਚ ਮਹਾਰਾਸ਼ਟਰ ਦੇ ਐਕਟਿਵਿਸਟ ਗੌਤਮ ਨਵਲਖਾ ਨੂੰ ਦਿੱਤੀ ਜ਼ਮਾਨਤ। ਜਸਟਿਸ ਐਮਐਮ ਸੁੰਦਰੇਸ਼ ਅਤੇ ਜਸਟਿਸ ਐਸਵੀਐਨ ਭੱਟੀ ਦੀ ਬੈਂਚ ਨੇ ਆਖਿਆ ਕਿ ਹਾਈ ਕੋਰਟ ਦੇ ਜ਼ਮਾਨਤ ਦੇ ਆਰਡਰ ਤੇ ਸਟੇ ਦੀ ਅਵਧੀ ਵਧਾਉਣ ਦਾ ਸਾਨੂੰ ਕੋਈ ਕਾਰਨ ਨਜ਼ਰ ਨਹੀਂ ਆਇਆ। ਪੂਰੇ ਮਾਮਲੇ ਦੀ ਸੁਣਵਾਈ ਖਤਮ ਹੋਣ ਦੇ ਵਿੱਚ ਤਾਂ ਕਈ ਸਾਲ ਬੀਤ ਜਾਣਗੇ। ਕੋਰਟ ਨੇ ਕਿਹਾ ਕਿ ਗੌਤਮ ਨਵਲਖਾ 4 ਸਾਲ ਤੋਂ ਜੇਲ੍ਹ ਵਿੱਚ ਹਨ। ਆਮ ਆਦਮੀ ਪਾਰਟੀ ਦੁਆਰਾ ਐਲਾਨੇ ਗਏ ਫਰੀਦਕੋਟ ਲੋਕ ਸਭਾ ਹਲਕੇ ਤੋਂ ਕੈਂਡੀਡੇਟ ਕਰਮਜੀਤ ਅਨਮੋਲ ਨੇ ਨਾਮਜ਼ਦਗੀ ਪੱਤਰ ਦਾਖਲ ਕੀਤਾ ਹੈ। ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਪਹਿਲਾਂ ਪਾਰਟੀ ਕੈਂਡੀਡੇਟ ਕਰਮਜੀਤ ਅਨਮੋਲ ਦੁਆਰਾ ਕੋਟਕਪੂਰਾ ਅਤੇ ਫਰੀਦਕੋਟ ਸਭਾ ਉਪਰੰਤ ਰੈਲੀ ਕੱਢੀ ਗਈ। ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਪਹਿਲਾਂ ਕੱਢੀ ਗਈ ਰੈਲੀ ਦੇ ਵਿੱਚ ਕਈ ਪੰਜਾਬੀ ਫਿਲਮਾਂ ਦੇ ਸਿਤਾਰੇ ਆਏ ਨਜ਼ਰ। ਮੁੱਖ ਮੰਤਰੀ bhagwant mann ਨੇ ਨਵਾਂ ਸ਼ਹਿਰ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਕੈਂਡੀਡੇਟ ਮਲਵਿੰਦਰ ਸਿੰਘ ਕੰਗ ਦੇ ਲਈ ਚੋਣ ਪ੍ਰਚਾਰ ਕੀਤਾ। ਇਸ ਦਰਮਿਆਨ ਮੁੱਖ ਮੰਤਰੀ bhagwant mann ਹੋਏ ਚੋਟਿਲ। ਦੱਸ ਦਈਏ ਕਿ ਸੀਐਮ ਮਾਨ ਉੱਤੇ ਕਾਰਕੁਨਾਂ ਵੱਲੋਂ ਉਹਨਾਂ ਤੇ ਫੁੱਲਾਂ ਦੀ ਬਰਸਾਤ ਕੀਤੀ ਜਾ ਰਹੀ ਸੀ। ਇਸ ਦਰਮਿਆਨ ਉਹਨਾਂ ਦੀ ਅੱਖ ਤੇ ਫੁੱਲ ਲੱਗ ਪਿਆ, ਜਿਸ ਦੀ ਵਜ੍ਹਾ ਨਾਲ ਉਹਨਾਂ ਦੀ ਅੱਖ ਚੋਂ ਨਿਕਲਣ ਲੱਗਿਆ ਪਾਣੀ। ਅੱਖ ਦਾ ਦਰਦ ਹੋਣ ਕਾਰਨ ਮੁੱਖ ਮੰਤਰੀ bhagwant mann ਨੂੰ ਜਲਦੀ ਪੂਰਾ ਕਰਨਾ ਪਿਆ ਭਾਸ਼ਣ। ਸਾਬਕਾ ਮੁੱਖ ਮੰਤਰੀ ਅਤੇ ਭਾਜਪਾ ਦੇ ਸਟਾਰ ਪ੍ਰਚਾਰਕ manohar lal khattar ਅੱਜ sirsa ਪਹੁੰਚੇ। ਗੋਪਾਲ ਕਾਂਡਾ ਦੇ ਰਾਣੀਆਂ ਰੋਡ ਸਥਿਤ ਨਿਵਾਸ ਸਥਾਨ ਤੇ ਉਤਰਿਆ manohar lal khattar ਦਾ ਹੈਲੀਕਾਪਟਰ। sirsa ਦੇ ਪਿੰਡ ਮਾਧੋ ਸਿਘਾਣਾ ਦੇ ਵਿੱਚ ਉਹਨਾਂ ਨੇ ਵਿਸ਼ਾਲ ਰੈਲੀ ਨੂੰ ਕੀਤਾ ਸੰਬੋਧਿਤ। ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਦੇ sirsa ਤੋਂ ਕੈਂਡੀਡੇਟ ਡਾਕਟਰ ਅਸ਼ੋਕ ਤੰਵਰ ਦੇ ਸਮਰਥਨ ਦੇ ਵਿੱਚ ਪਿੰਡ ਮਾਧੋ ਸਿਘਾਣਾ ਦੇ ਵਿੱਚ ਭਾਜਪਾ ਦੁਆਰਾ ਕੱਢੀ ਗਈ ਵਿਸ਼ਾਲ ਸੰਕਲਪ ਰੈਲੀ।
ਹਰਿਆਣਾ ਦੀ ਰੋਹਤਕ ਲੋਕ ਸਭਾ ਸੀਟ ਤੋਂ ਭਾਜਪਾ ਕੈਂਡੀਡੇਟ ਡਾਕਟਰ ਅਰਵਿੰਦ ਸ਼ਰਮਾ ਦਾ ਐਕਸ ਪਹਿਲਾ ਟਵਿੱਟਰ ਅਕਾਊਂਟ ਹੈਕ ਹੋ ਗਿਆ। ਹੈਕਰ ਨੇ ਸ਼ਰਮਾ ਦੇ ਅਕਾਊਂਟ ਤੋਂ ਪਹਿਲਾਂ ਨਾਮ ਅਤੇ ਫੋਟੋ ਹਟਾ ਦਿੱਤੀ। ਜਿਵੇਂ ਹੀ ਅਰਵਿੰਦ ਸ਼ਰਮਾ ਨੂੰ ਇਸ ਗੱਲ ਦਾ ਪਤਾ ਚੱਲਿਆ ਤਾਂ ਭਾਜਪਾ ਦੇ ਲੀਗਲ ਅਫੇਅਰਸ ਡਿਪਾਰਟਮੈਂਟ ਦੇ ਕਨਵੀਨਰ ਅਤਰ ਸਿੰਘ ਪੰਵਾਰ ਨੇ ਰੋਹਤਕ ਦੇ ਐਸਪੀ ਅਤੇ ਸਾਈਬਰ ਥਾਣਾ ਦੇ ਐਸਐਚਓ ਨੂੰ ਲਿਖਤੀ ਸ਼ਿਕਾਇਤ ਦਿੱਤੀ। ਹਰਿਆਣਾ ਦੇ ਵਿੱਚ ਤਿੰਨ ਨਿਰਦਲੀ ਵਿਧਾਇਕਾਂ ਦਾ congress ਨੂੰ ਸਮਰਥਨ ਦੇਣ ਵਾਲਾ ਜੁਆਇੰਟ ਲੈਟਰ ਅਜੇ ਤੱਕ ਹਰਿਆਣਾ ਦੇ ਰਾਜ ਭਵਨ ਨਹੀਂ ਪਹੁੰਚਿਆ। ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਤਿੰਨੋਂ ਆਜ਼ਾਦ ਵਿਧਾਇਕ ਰਣਧੀਰ ਗੋਲਨ, ਧਰਮਪਾਲ ਗੋਂਦਰ ਅਤੇ ਸੋਮਵੀਰ ਸਾਂਗਵਾਨ ਨੇ ਲੈਟਰ ਭੇਜਣ ਦੇ ਲਈ ਜਿਸ ਮੇਲ ਆਈਡੀ ਦਾ ਯੂਜ਼ ਕੀਤਾ, ਉਹਨਾਂ ਦੀ ਨਹੀਂ ਹੈ। ਰਾਜ ਭਵਨ ਦੇ ਸੂਤਰਾਂ ਦਾ ਕਹਿਣਾ ਹੈ ਕਿ ਕਿਉਂਕਿ ਲੈਟਰ ਵਿਧਾਇਕਾਂ ਦੀ ਈਮੇਲ ਆਈਡੀ ਤੋਂ ਇਲਾਵਾ ਹੋਰ ਈਮੇਲ ਆਈਡੀ ਤੋਂ ਆਇਆ ਹੈ, ਇਸ ਲਈ ਰਾਜ ਭਵਨ ਆਫਿਸ ਨੇ ਇਸ ਤੇ ਕੋਈ ਵਿਚਾਰ ਨਹੀਂ ਕੀਤਾ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ congress ਕੈਂਡੀਡੇਟ ਚਰਨਜੀਤ ਸਿੰਘ ਚੰਨੀ ਦੀ ਪੁੰਛ ਹਮਲੇ ਦੇ ਮਾਮਲੇ ਦੇ ਵਿੱਚ ਦਿੱਤੇ ਗਏ ਬਿਆਨ ਦੇ ਬਾਅਦ ਉਹਨਾਂ ਦੀਆਂ ਮੁਸ਼ਕਲਾਂ ਘੱਟ ਹੋਣ ਦਾ ਨਾਮ ਨਹੀਂ ਲੈ ਰਹੀਆਂ ਹਨ। ਪੰਜਾਬ ਦੇ ਮੁੱਖ ਨਿਰਵਾਚਨ ਅਧਿਕਾਰੀ ਸਿਬਿਨ ਸੀ ਨੇ ਆਖਿਆ ਕਿ congress ਆਗੂ ਚਰਨਜੀਤ ਸਿੰਘ ਚੰਨੀ ਨੇ ਪੁੰਛ ਅੱਤਵਾਦੀ ਹਮਲੇ ਨੂੰ ਚੁਣਾਵੀ ਸਟੰਟ ਦੱਸਿਆ ਸੀ। ਇਹ ਬਿਆਨ ਚੁਣਾਵ ਆਚਾਰ ਸੰਹਿਤਾ ਦਾ ਉਲੰਘਣ ਹੈ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।